ਯਾਰ ਅਭਿਸ਼ੇਕ, ਆ ਫੇਰ ਆ ਗਿਆ ਯਾਰ। ਇਹਨੂੰ ਸਟਾਰਟ ਕਰ ਯਾਰ, ਇਹਨੂੰ ਸਟਾਰਟ ਕਰ।
ਹਾਂਜੀ। ਇਹਦੇ 'ਚ ਹੈਗਾ ਕੀ ਹੈ?
ਯਾਰ, ਤੂੰ ਇਹਨੂੰ ਸਟਾਰਟ ਤਾਂ ਕਰ ਯਾਰ, ਫਿਰ ਮੈਂ ਤੈਨੂੰ ਦੱਸਦਾ ਹੈ ਕੀ ਆ, ਨਾਲੇ ਆਪਣੀ ਇੰਸਟਾਗ੍ਰਾਮ ਫੈਮਿਲੀ ਨੂੰ ਦੱਸਦਾ। ਔਨ ਕਰ ਯਾਰ ਇਹਨੂੰ। ਆਹ ਦੇਖੋ, ਇੱਥੋਂ ਔਨ ਹੋਣਾ, ਲੌਂਗ ਪ੍ਰੈਸ ਕਰਕੇ ਔਨ ਹੋਣਾ। ਬਹੁਤ ਵਧੀਆ ਝੂਲਾ ਆਇਆ, ਆਟੋਮੈਟਿਕ ਚੱਲਦਾ। ਦੇਖੋ, ਆਪਣੇ ਆਪ ਹਿੱਲ ਰਿਹਾ। Newborn ਬੇਬੀ ਤੋਂ ਲੈ ਕੇ ਦੋ ਸਾਲ ਦਾ ਬੱਚਾ ਇਹ ਚ ਪੈ ਜਾਂਦਾ। ਆਹ ਨੈਟ ਹੈਗੀ ਆ, ਦੇਖੋ ਸਪੀਡ ਵੀ ਅਲੱਗ-ਅਲੱਗ ਹੋ ਜਾਂਦੀ ਆ। ਸਪੀਡ ਇੱਕ, ਦੋ, ਤਿੰਨ ਦੀ ਸਪੀਡ ਹੈਗੀ ਆ। ਉਸ ਤੋਂ ਬਾਅਦ ਟਾਈਮਰ ਵੀ ਹੈਗਾ, ਪੰਦਰਾਂ ਮਿੰਟ, ਤੀਹ ਮਿੰਟ, ਪੰਤਾਲੀ ਮਿੰਟ ਦਾ ਟਾਈਮਰ ਲਾ ਲਓ। ਟਾਈਮਰ ਲਾਉਂਗੇ, ਆਪਣੇ ਆਪ ਆਟੋ ਕੱਟ ਹੋ ਜਾਊਗਾ, ਬੰਦ ਹੋ ਜਾਊਗਾ। ਜਿੱਦਾਂ ਤੁਸੀਂ ਸੋ ਗਏ, ਬੱਚਾ ਵੀ ਸੋ ਗਿਆ, ਆਟੋ ਆਟੋ ਕੱਟ ਆਪੇ ਬੰਦ ਹੋ ਜਾਊਗਾ। ਜੇ ਤੁਸੀਂ ਫ੍ਰੀ ਚਲਾਣਾ, ਫ੍ਰੀ ਵੀ ਚੱਲਦਾ ਰਹੂਗਾ। ਤੇ ਇੱਕ ਸਪੈਸ਼ਲ ਗੱਲ ਪਤਾ ਕੀ ਹੈ ਅਭਿਸ਼ੇਕ, ਆਪਾਂ ਕੀ ਦੇਣਾ, ਕੀ ਦੇਣਾ ਦੱਸ?
ਗਰੰਟੀ ਦੇਣੀ ਹੈ ਇਸ ਝੂਲੇ ਦੀ।
ਹਾਂ, ਗਰੰਟੀ ਦੇਣੀ, ਦੋ ਸਾਲ ਦੀ ਗਰੰਟੀ ਦੇਣੀ, ਫ੍ਰੀ ਰਿਪੇਅਰ। ਕੁਝ ਵੀ ਹੋ ਗਿਆ ਦੋ ਸਾਲ ਵਿੱਚ, ਪਾਰਟ ਨਵਾਂ ਦਊਂਗਾ। ਉਹ ਕਿੱਥੇ ਮਿਲਣਾ? The Toys, Jalandhar Model Town, near K F C। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ।